ਜਦੋਂ ਆਪ ਮੁਲਾਹਜ਼ਾ ਕਰਨ, ਉਹ ਤਾਂ ਕਹਿੰਦੇ ਲੋਕਤੰਤਰ ਦਾ ਘਾਣ ਹੈ। ਜਦੋਂ ਪੰਜਾਬ ਦੇ ਵਿੱਚ ਕਰਨ ਤੇ ਰੋਸ ਪ੍ਰਦਰਸ਼ਨ ਕਰਨ, ਤਾਂ ਇਹ ਲੋਕਾਂ ਨਾਲ ਧੱਕਾ ਕਰਦੇ ਨੇ। ਇਹ ਬੱਸਾਂ 'ਚ ਲੱਦ ਲੱਦ ਕੇ ਲਿਜਾ ਕੇ ਸੀਆਈਏ ਸਟਾਫ ਭੇਜਦੇ ਨੇਗੇ, ਗ੍ਰਿਫਤਾਰੀਆਂ ਕਰਦੇ ਨੇਗੇ। ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕਰਨ ਲਈ ਜਾ ਰਹੇ ਸੀਗੇ, ਸਾਨੂੰ ਟੋਲ ਪਲਾਜ਼ੇ ਤੇ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਜਬਰੀ ਸਾਨੂੰ ਗ੍ਰਿਫਤਾਰ ਕਰਕੇ ਬੱਸਾਂ ਰਾਹੀਂ ਸਾਨੂੰ ਸੀਆਈਏ ਸਟਾਫ ਲਿਆਂਦਾ ਗਿਆ। ਬੇਅੰਤ ਬੁੱਚੜ ਇਹਦਾ ਦੂਜਾ ਰੂਪ ਹੈ ਭਗਵੰਤ ਮਾਨ। ਨੂੰ ਖਦਸ਼ਾ ਹੈ ਸਾਨੂੰ, ਹੋ ਸਕਦਾ ਵੀ ਇਹ ਜਗਸੀਰ ਸਿੰਘ ਸੀਨੀਵਾਲ ਤੇ ਪਰਚਾ ਨਾ ਕਿਤੇ ਦੇ ਦੇਣ। ਆਪਾਂ ਦੀਪ ਸਿੱਧੂ ਦੇ ਕਹੇ ਹੋਏ ਬੋਲਾਂ ਤੇ ਚੱਲ ਨਹੀਂ ਸਕੇ। ਆਪਾਂ ਦੀਪ ਸਿੱਧੂ ਦੀ ਗੱਲ ਨੂੰ ਸਮਝ ਨਹੀਂ ਸਕੇ, ਜੋ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ। ਦੀਪ ਸਿੱਧੂ ਦੀਆਂ ਗੱਲਾਂ ਅੱਜ ਉਹ ਸੱਚ ਹੋ ਰਹੀਆਂ ਨੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਜਥੇਬੰਦੀ ਵੱਲੋਂ ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕਰਨ ਲਈ ਜਾ ਰਹੇ ਸੀਗੇ, ਸਾਨੂੰ ਟੋਲ ਪਲਾਜ਼ੇ ਤੇ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਜਬਰੀ ਸਾਨੂੰ ਗ੍ਰਿਫਤਾਰ ਕਰਕੇ ਬੱਸਾਂ ਰਾਹੀਂ ਸਾਨੂੰ ਸੀਆਈਏ ਸਟਾਫ ਲਿਆਂਦਾ ਗਿਆ, ਜਿਹਦੇ ਵਿੱਚ 17-18 ਅਸੀਂ ਬੰਦੇ ਸੀਗੇ, ਜਿਹਦੇ ਵਿੱਚ ਜਗਸੀਰ ਸਿੰਘ ਸੀਨੀਵਾਲ ਸੀਗਾ ਤੇ ਨਿਰਮਲ ਢਿੱਲੋਂ ਸੀ, ਮੈਂ ਵੀ ਸੀ, ਆਦਿ ਹੋਰ ਬੰਦੇ ਵੀ ਸੀ, ਨੌਜਵਾਨ ਮੁੰਡੇ ਸੀ ਉਹਦੇ ਵਿੱਚ। ਇਹ ਲੋਕਤੰਤਰ ਦਾ ਇੱਕ ਘਾਣ ਕੀਤਾ ਜਾ ਰਿਹਾ ਹੈ। ਆਪ ਤਾਂ ਜਦੋਂ ਆਪ ਮੁਲਾਹਜ਼ਾ ਕਰਨ, ਉਹ ਤਾਂ ਕਹਿੰਦੇ ਲੋਕਤੰਤਰ ਦਾ ਘਾਣ ਹੈ। ਜਦੋਂ ਪੰਜਾਬ ਦੇ ਵਿੱਚ ਕਰਨ ਤੇ ਰੋਸ ਪ੍ਰਦਰਸ਼ਨ ਕਰਨ, ਤਾਂ ਇਹ ਲੋਕਾਂ ਨਾਲ ਧੱਕਾ ਕਰਦੇ ਨੇ। ਇਹ ਬੱਸਾਂ 'ਚ ਲੱਦ ਲੱਦ ਕੇ ਲਿਜਾ ਕੇ ਸੀਆਈਏ ਸਟਾਫ ਭੇਜਦੇ ਨੇਗੇ, ਗ੍ਰਿਫਤਾਰੀਆਂ ਕਰਦੇ ਨੇਗੇ। ਸਾਨੂੰ ਸ਼ਾਂਤੀਪੂਰਨ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੰਦੇ। ਆਪ ਸੀਐਮ ਮਾਨ ਕਹਿੰਦਾ ਹੁੰਦਾ ਸੀਗਾ, ਇਹ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ। ਆ ਸੀਐਮ, ਇਹ ਗੱਲਾਂ ਕਿੱਧਰ ਗਈਆਂ ਇਹਦੀਆਂ? ਇਹ ਸੜਕਾਂ ਤੇ ਨਹੀਂ ਰੋਸ ਪ੍ਰਦਰਸ਼ਨ ਕਰਨ ਦਿੰਦਾ, ਕੋਠੀ ਦਾ ਘਿਰਾਓ ਨਹੀਂ ਕਰਨ ਦਿੰਦਾ। ਜਿਹੜਾ ਕਹਿੰਦਾ ਸੀ ਸਾਡੀ ਕੋਠੀ, ਮੇਰੇ ਨਾਲ ਕੋਠੀ 'ਚ ਬੈਠ ਕੇ ਆ ਕੇ ਗੱਲ ਕਰੋ। ਤੇ ਹੁਣ ਅੱਜ ਦਾ ਮਾਹੌਲ ਬਣਿਆ ਪਿਆ, ਐਮਰਜੈਂਸੀ ਵਰਗਾ ਮਾਹੌਲ ਬਣਿਆ ਪਿਆ ਉੱਥੇ। ਅਸੀਂ ਯੂਥ ਨੂੰ, ਸਾਰੇ ਯੂਥ ਨੂੰ ਕਹਿੰਦੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਆ, ਵੱਧ ਤੋਂ ਵੱਧ ਉੱਥੇ ਚੜ੍ਹੋ ਜਾਂ ਚੱਲੋ ਉੱਥੇ ਆਪਣੇ ਸੰਗਰੂਰ, ਕਿਉਂਕਿ ਉੱਥੇ ਪੱਕਾ ਮੋਰਚਾ ਲੱਗ ਚੁੱਕਿਆ ਹੈਗਾ। ਮਾਨ ਦਲ ਦਾ ਤੇ ਕਾਦੀਆਂ ਯੂਨੀਅਨ ਦਾ, ਸਿੱਧੂਪੁਰ ਦਾ, ਹੋਰ ਵੀ ਜਥੇਬੰਦੀਆਂ ਹੈਗੀਆਂ ਨੇ ਇਹਦੇ ਵਿੱਚ। ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਉੱਥੇ ਪਹੁੰਚੋ, ਆਪਾਂ ਭਾਨੇ ਸਿੱਧੂ ਨੂੰ ਇਨਸਾਫ ਦਵਾ ਸਕੀਏ, ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਅਸੀਂ ਇਨਸਾਫ ਦਵਾ ਸਕੀਏ। ਆਪਾਂ ਦੀਪ ਸਿੱਧੂ ਦੇ ਕਹੇ ਹੋਏ ਬੋਲਾਂ ਤੇ ਚੱਲ ਨਹੀਂ ਸਕੇ। ਆਪਾਂ ਦੀਪ ਸਿੱਧੂ ਦੀ ਗੱਲ ਨੂੰ ਸਮਝ ਨਹੀਂ ਸਕੇ, ਜੋ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ। ਦੀਪ ਸਿੱਧੂ ਦੀਆਂ ਗੱਲਾਂ ਅੱਜ ਉਹ ਸੱਚ ਹੋ ਰਹੀਆਂ ਨੇਗੀਆਂ। ਇਹ ਬੇਅੰਤ ਬੁੱਚੜ ਇਹਦਾ ਦੂਜਾ ਰੂਪ ਹੈ ਭਗਵੰਤ ਮਾਨ। ਨੂੰ ਖਦਸ਼ਾ ਹੈ ਸਾਨੂੰ, ਹੋ ਸਕਦਾ ਵੀ ਇਹ ਜਗਸੀਰ ਸਿੰਘ ਸੀਨੀਵਾਲ ਤੇ ਪਰਚਾ ਨਾ ਕਿਤੇ ਦੇ ਦੇਣ।